ਸੋ ਹਰਿ ਅੰਧੁਲੇ ਕੀ ਲਾਕਰੀ।
ਸੋ ਹਰ ਅੰਧਲੇ ਕੀ ਲਾਕੜੀ। ਸੋ ਹਰ ਅੰਧਲੇ ਕੀ, ਅੰਨੇ ਦੀ ਲੱਕੜੀ ਹੈ ਉਹ, ਜਿਵੇਂ ਹੱਥ 'ਚ ਅੰਨੇ ਦੇ ਸੋਟੀ ਹੁੰਦੀ ਹੈ। ਹੁਣ ਅੰਧੇ ਦੀ ਲੱਕੜੀ ਤਾਂ ਹੈ, ਬੋਲਾ ਨਾਲ ਨਹੀਂ ਆਇਆ ਲਫ਼ਜ਼। ਅੰਧੇ ਨਾਲ ਬੋਲਾ ਕਾਹਤੇ ਨਹੀਂ ਆਇਆ? ਕੱਲ ਪਰਸੋਂ ਕਿਹਾ ਸੀ ਨਾ ਮੈਂ ਵੀ ਅੰਨਾ ਹੀ ਹੈ, ਮੂਲ ਰੂਪ 'ਚ ਬੋਲਾ ਨਹੀਂ ਹੈ। ਬੋਲਾ ਤਾਂ ਜਦ ਹੁੰਦਾ ਹੈ ਜਦ ਸਨਾਤਨੀ ਮਤ ਵਾਲਾ ਗਿਆਨ ਸੁਣਨਾ ਤਾਂ ਉਹਦੇ ਨਾਲ ਬੋਲਾ ਵੀ ਹੋ ਜਾਂਦਾ। ਫਿਰ ਜਦ ਸਨਾਤਨੀ ਮਤ ਵਾਲਾ ਗਿਆਨ ਸੁਣ ਲੈਂਦਾ ਫਿਰ ਬੋਲਾ ਵੀ ਹੋ ਜਾਂਦਾ, ਫਿਰ ਉਹਨੂੰ ਕੁਝ ਵੀ ਨਹੀਂ ਸੁਣਦਾ, ਫਿਰ ਉਹਨੂੰ ਬਾਕੀ ਸੁਣਦਾ ਹੀ ਨਹੀਂ। ਉਹ ਇੰਨਾ ਕੁਝ ਪਾਇਆ ਸੁਣਦਾ ਹੀ ਨਹੀਂ ਹੈਗਾ। ਬੋਲਾ ਅੰਨਾ ਤਾਂ ਹੁੰਦਾ ਹੀ ਹੈ ਆਲਰੇਡੀ, ਬੋਲਾ ਹੋਰ ਹੋ ਜਾਂਦਾ ਸਨਾਤਨ ਮਤ ਜੋ ਸੁਣ ਲਈ। ਗੁਰਮਤ ਤੋਂ ਹਟਵੀਂ ਮਤ ਕੋਈ ਵੀ ਹੋਵੇ ਬੋਲਾ ਕਰਦੀ ਹੈ, ਸਭ ਨੂੰ ਇਹ ਬੋਲਾ ਕਰਦੀ ਹੈ। ਕੰਨਾਂ ਨੂੰ ਸੂਤਕ ਲਾ ਦਿੰਦੀ ਹੈ। ਬੋਲਾ ਕੀ ਹੈ? ਕੰਨੀ ਸੂਤਕ ਕੀ ਹੈ? ਕੰਨ ਪੈ, ਜੇ ਕੰਨ 'ਚ ਗੱਲ ਕੋਈ ਪੈ ਜਾਵੇ, ਪੈ ਵੀ ਜਾਵੇ, ਉਹਦੇ ਖਿਲਾਫ ਜਿਹੜੀ ਉਹ ਮਤ ਮੰਨਦਾ। ਕੰਨੀ ਸੂਤਕ ਕੰਨ ਪੈ ਲਾਤ ਮਾਰੀ ਖਾਏ, ਉਹ ਤੇ ਭਰੋਸਾ ਨਹੀਂ ਕਰਦਾ। 100 ਗੱਲ ਸੁਣ ਲਵੇ ਉਹਦੇ ਖਿਲਾਫ, ਉਹ ਤੇ ਇਤਬਾਰ ਨਹੀਂ। ਉਹਦੇ ਇਤਬਾਰ ਆ ਵੀ ਇੰਟਰਨੈਟ ਤੇ ਆ ਲਿਖਿਆ ਹੋਇਆ ਦੂਏ ਦਾ, ਉਹਦੇ ਇਤਬਾਰ। ਸੂਤਕ ਹੈ ਨਾ, ਸੂਤਕ ਤਾਂ ਉਤਰਦਾ ਤਾਂ ਨਾਨਕ ਸੂਤਕ ਏਵ ਨਾ ਉਤਰੇ ਗਿਆਨ ਉਤਾਰੇ ਧੋਏ। ਹੁਣ ਸੂਤਕ ਉਤਰੇ ਕਿਵੇਂ? ਗਿਆਨ ਤਾਂ ਕੰਨ 'ਚ ਵੜਨੇ ਨਹੀਂ ਦਿੰਦਾ, ਉਹ ਉਤਰੇ ਕਿਵੇਂ? ਦਵਾਈ ਤਾਂ ਪਾਉਂਦਾ ਹੀ ਨਹੀਂ, ਕੰਨ ਤਾਂ ਸਾਫ਼ ਕਰਦਾ ਹੀ ਨਹੀਂ, ਉਹਦਾ ਸੂਤਕ ਉਤਰਨਾ ਹੀ ਨਹੀਂ। ਇੱਕ ਹੁੰਦਾ ਵੱਟਾ, ਜਿਹੜਾ ਵੱਟਾ ਹੈ ਨਾ, ਜਿਹਨੂੰ ਟੰਕ ਕਿਹਾ ਹੈ ਗੁਰਬਾਣੀ 'ਚ, ਉਹ ਸਟੈਂਡਰਡ ਦਾ ਹੁੰਦਾ। ਜੇ ਅੱਧਾ ਕਿਲੋ ਦਾ ਵੱਟਾ ਮੋਹਰ ਲੱਗੀ, ਅੱਧਾ ਕਿਲੋ ਦਾ ਹੀ ਹੈ। ਪਾਈਏ ਦਾ ਪਾਈਏ ਦਾ, 100 ਗ੍ਰਾਮ ਦਾ 100 ਗ੍ਰਾਮ ਦਾ, 20 ਕਿਲੋ ਹੈ, ਕੁਇੰਟਲ ਹੈ, ਰਜਿਸਟਰਡ ਨੇ ਨਾ ਵੱਟੇ। ਇੱਕ ਹੁੰਦਾ ਖਣ ਵਟਾ, ਪੱਥਰ ਚੱਕਿਆ ਪਿੱਛੇ ਪਾ ਲਿਆ। ਇਹ ਖਣ ਵਟੇ ਨੇ ਗਿਆਨੀ, ਸਟੈਂਡਰਡ ਨਹੀਂ ਹੈ ਇਹਨਾਂ ਦਾ। ਸਟੈਂਡਰਡ ਦਾ ਘੜਿਆ ਹੁੰਦਾ, ਬਣਾਇਆ ਹੁੰਦਾ, ਕਿਸੇ ਟਕਸਾਲ ਦਾ ਬਣਿਆ ਹੋਇਆ ਹੁੰਦਾ। ਜਿਹੜੇ ਆਪ ਹੀ ਬਣੇ ਨੇ ਨਾ ਉਹ ਖਣ ਵਟੇ ਨੇ, ਉਹਨੂੰ ਕਹਿੰਦੇ ਖਣ ਵਟੇ। ਫਿਰ ਉਹ ਦੇਖ ਲੈਂਦੇ ਨੇ ਪਿੱਛੇ ਪਾ ਕੇ, ਜਿਵੇਂ ਉਹ ਦੁਕਾਨਦਾਰ ਦੇਖਿਆ ਥੋੜੇ ਵੱਟੇ ਨੇ, ਰੋੜਾ ਪਾ ਕੇ ਤੋਲ ਲੈਂਦੇ ਨੇ।
ਇੱਕ ਪਾਸੇ ਰੋੜਾ ਪਾ ਲਿਆ, ਰੋੜਾ ਤੋਲ ਲਿਆ, ਕਿੰਨਾ ਬਣਦਾ ਅੰਦਾਜ਼ਾ ਲਾ ਲਿਆ ਵੀ ਰੋੜਾ ਇੰਨਾ। ਉਹ ਰੋੜੇ ਦਾ ਹੀ ਵੱਟਾ ਬਣਾ। ਇਹ ਰੋੜਿਆਂ ਦੇ ਵੱਟੇ ਨੇ। ਰੋੜੇ ਕੌਣ ਨੇ? ਰੋੜਾ ਹੋਰ ਬਾਟਕਾ। ਜਿਹੜੇ ਬਾਟ ਦੇ ਰੋੜੇ ਨੇ ਨਾ, ਇਹ ਵੱਟੇ ਨੇ, ਇਹ ਖੰਡ ਵੱਟੇ ਨੇ। ਇਹ ਜੇ ਬਥੇਰੇ ਹੁੰਦੇ ਨੇ, ਕੋਈ ਨਹੀਂ, ਇਹ ਕੁਛ ਅੜਿੱਕਾ ਨਹੀਂ ਪੈਦਾ ਕਰ ਸਕਦੇ ਹੁੰਦੇ ਗੁਰਮਤਿ 'ਚ। ਗੁਰਮਤਿ 'ਚ ਇਹਨਾਂ ਨੇ ਕੀ ਅੜਿੱਕਾ ਪੈਦਾ ਕਰਨਾ? ਰੇਲ ਉੱਤੇ ਹੀ ਜਾਂਦੀ ਹੈ, ਥੱਲੇ ਬਥੇਰੇ ਵੱਟੇ ਪਏ ਨੇ, ਤਾਂ ਥੱਲੇ ਵੱਟਿਆਂ ਤੋਂ ਥੱਲੇ ਕੰਮ ਲਈਦਾ। ਇਹਨਾਂ ਦੇ ਸਿਰ ਤੇ ਦੀ ਲੰਘਦੀ ਹੈ ਰੇਲ, ਰੇਲ ਚੱਲਦੀ ਹੈ, ਵੱਟੇ ਕੁਛ ਕਹਿੰਦੇ ਨੇ? ਵੱਟੇ ਤਾਂ ਥੱਲੇ ਚਾਹੀਦੇ ਨੇ ਸਾਨੂੰ। ਰੇਲ ਦੀ ਸੇਫਟੀ ਹੁੰਦੀ ਹੈ ਤੇ ਰੇਲ ਨੂੰ ਕੋਈ ਨਹੀਂ ਫਰਕ ਪੈਂਦਾ, ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਦੂਏ ਪਾਸੇ ਦਾ ਗਿਆਨ ਵੀ ਇਹੋ ਜਿਹਾ ਹੀ ਹੈ। ਦੇਖੋ ਨਾ, ਕਬੀਰ ਵੀ ਕਹਿ ਰਿਹਾ, ਨਿੰਦਕ ਨੀਅਰੇ ਰਾਖੀਏ ਆਂਗਣ ਕੁਟੀ ਛਪਾਏ। ਨਿੰਦੋ ਨਿੰਦੋ ਮੋਕੋ ਲੋਕ ਨਿੰਦੋ। ਇਹ ਨਿੰਦਿਆ ਵਾਲੇ ਨੇ, ਕੁਝ ਮਾੜਾ ਮੋਟਾ ਬੋਲਣ ਵਾਲੇ ਖਿਲਾਫ ਨਿੰਦਿਆ ਵਾਲੇ ਹੀ ਹੁੰਦੇ ਨੇ। ਉਹਦੀ ਹੋਰ ਗਾਹਾਂ ਗੱਲ ਕਲੀਅਰ ਹੋ ਜਾਂਦੀ ਹੈ। ਜਿੱਥੇ ਕੋਈ ਸ਼ੰਕਾ ਪੈਦਾ ਕਰ ਸਕਦੇ ਨੇ, ਉਹਨੂੰ ਹੋਰ ਕਲੀਅਰ ਕਰ ਦਿਓ, ਕੀ ਫਰਕ ਪੈਂਦਾ? ਸਾਡੇ ਕੋਲ ਕਿਹੜਾ ਸਾਬਣ ਦੀ ਕਮੀ ਹੈ? ਉਹ ਤਾਂ ਉਹ ਹੁੰਦਾ ਜਿਹਦੇ ਕੋਲ ਪਾਣੀ ਵਾਲੇ ਸਾਬਣ ਦੀ ਘਾਟ ਹੋਵੇ। ਨਾ ਸਾਬਣ ਦੀ ਘਾਟ ਹੈ, ਨਾ ਪਾਣੀ ਦੀ ਘਾਟ ਹੈ, ਇੱਥੇ ਦੋ ਚੀਜ਼ਾਂ ਦੀ ਕਮੀ ਨਹੀਂ। ਹਾਂਜੀ।
ਹਰੇ ਨਮਸਤੇ ਹਰੇ ਨਮਹ।
ਹਰੇ ਹਰੇ ਨਮਸਤੇ ਹਰੇ ਨਮः। ਜਿਹੜਾ ਹਰ ਹੈ ਨਾ, ਉਹਦੇ ਅੱਗੇ ਅਸੀਂ ਝੁਕੇ ਹਾਂ। ਨਮः ਤੇ ਨਮਸਤੇ ਹੁੰਦਾ, ਨਮः ਤੇ ਅੱਗੇ ਝੁਕ ਜਾਣਾ, ਨਮः ਨੀਵਾਂ ਹੋ ਜਾਣਾ।
ਹਰੇ ਨਮਹ।
ਹਰ ਵਾਸਤੇ ਤਾਂ ਹਰ ਦੇ ਅੱਗੇ ਨੀਵੇਂ ਹੋਵੋ ਸਾਰੇ। ਹਰ ਦੇ ਆਪਣੇ ਅੰਤਰ ਦੇ ਅੰਤਰ ਆਤਮਾ ਦੀ ਆਵਾਜ਼ ਹੈ ਜਿਹੜੀ, ਉਹਦੇ ਅੱਗੇ ਝੁਕ ਜਾਓ, ਉਹਨੂੰ ਮੰਨ ਲਓ। ਹਰੈ ਨਮਸਤੇ
ਹਰੇ ਨਮਹ।
ਨਮः ਔਰ ਨਮਸਤੇ ਇੱਕੋ ਹੀ ਗੱਲ ਹੈ। ਉਹਨੂੰ ਨਮਸਕਾਰ ਕਰੋ, ਉਹਦੇ ਅੱਗੇ ਝੁਕੋ, ਉਹਦੀ ਗੱਲ ਮੰਨੋ। ਅੰਤਰਾਤਮਾ ਦੀ ਆਵਾਜ਼, ਅੰਦਰ ਬੈਠਾ ਹਰ, ਉਹਦੀ ਜਿਹੜੀ ਆਵਾਜ਼ ਹੈ ਨਾ, ਆਵਾਜ਼ ਤਾਂ ਸੁਣਦੀ ਹੈ, ਹਰ ਨਹੀਂ ਦੀਂਹਦਾ। ਉਹਦੀ ਆਵਾਜ਼ ਨੂੰ ਮੰਨ ਲਓ। ਆਖਰ ਤਾਂ ਜੇ ਦਿਖੇ ਤਾਂ ਵੀ ਆਵਾਜ਼ ਮੰਨਣੀ ਆਦਮੀ ਦੀ, ਨਾ ਦਿਖੇ ਤਾਂ ਵੀ ਆਵਾਜ਼ ਮੰਨਣੀ ਹੈ। ਉਹ ਟੀਵੀ ਤੇ ਕੋਈ ਬੋਲਦਾ, ਰੇਡੀਓ 'ਚ ਕੋਈ ਬੋਲਦਾ, ਰਾਸ਼ਟਰਪਤੀ ਉਹ ਕਹਿ ਰਿਹਾ, ਉਹ ਆਪਾਂ ਮੰਨਣੀ ਹੋਈ ਉਹ ਗੱਲ। ਸਰਕਾਰ ਦਾ ਆਰਡਰ ਮੰਨਣਾ ਹੀ ਹੁੰਦਾ। ਇਸ ਕਰਕੇ ਹਰ ਹੈ ਜਿਹੜਾ, ਕੋਈ ਹਰਿ ਸਮਾਨ ਨਹੀਂ ਰਾਜਾ। ਰਾਜਾ ਉਹ ਰਾਮ ਨੂੰ ਵੀ ਰਾਜਾ ਕਿਹਾ, ਰਾਜਾ ਰਾਮ ਨਾਮ ਬ੍ਰਹਮ ਗਿਆਨ। ਇਸ ਕਰਕੇ ਹਰ ਔਰ ਰਾਮ ਦੇ ਵਿੱਚ ਕੋਈ ਭੇਦ ਨਹੀਂ, ਇੱਕੋ ਹੀ ਆਦਮੀ ਦੇ ਦੋ ਨਾਂ ਨੇ, ਨਾਂ ਦੋ ਨੇ, ਹੈ ਇੱਕੋ ਹੀ।
ਹਰੇ ਨਮਸਤੇ ਹਰੇ ਨਮਹ।
Har Har ਕਰਤ ਨਹੀ ਦੁਖੁ ਜਮਹਿ।
Har Har ਕਰਤ ਨਹੀਂ ਦੁੱਖ ਜਮੈ। ਜਿਹੜਾ ਹਰ ਹਰ ਕਰੂਗਾ, ਹਰ ਵਕਤ ਹਰ ਨਾਲ ਜੁੜਿਆ ਰਹੂਗਾ, ਹਰ ਵਕਤ ਹਰ ਵੱਲ ਜਿਹਦਾ ਧਿਆਨ ਰਹੂਗਾ, ਉਹਨੂੰ ਜਮ ਦਾ ਦੁੱਖ ਨਹੀਂ, ਉਹਨੂੰ ਮੌਤ ਦਾ ਦੁੱਖ ਨਹੀਂ, ਉਹਨੂੰ ਮਰਨ ਦੀ ਚਿੰਤਾ ਨਹੀਂ। ਹਾਂਜੀ।
ਰਹਾਉ। ਹਰ ਹਰਨਾਖਸ਼ ਹਰੇ ਪ੍ਰਾਨ।
ਅਸਲ ਦੇ ਵਿੱਚ ਮੌਤ ਨਾਂ ਦੀ ਕੋਈ ਚੀਜ਼ ਹੈ ਨਹੀਂ। ਜੰਮਣ ਮਰਨ ਨੂੰ ਨਹੀਂ ਗੁਰਬਾਣੀ ਮੰਨਦੀ। ਭਰਮ ਹੈ ਜੰਮਣ ਮਰਨ, ਜੰਮਣ ਮਰਨ ਕਾ ਭਰਮ ਗਿਆ। ਜੰਮਣ ਮਰਨ ਦਾ ਉਹਦੇ ਅੰਦਰ ਭਰਮ ਨਹੀਂ ਰਹਿੰਦਾ, ਇਸ ਕਰਕੇ ਜਮ ਭਰਮ ਦਾ ਹੀ ਨਾਂ ਹੈ। ਭਰਮ ਕਹਿ ਕੇ ਚੱਲੇ ਹੋਏ ਆਪਾਂ ਜੰਮ। ਜੰਮਣ ਮਰਨ ਕਾ ਭਰਮ ਗਿਆ, ਗੁਰ ਸਾਖੀ ਜਾਗੀ। ਉਹਦੇ ਅੰਦਰ ਗੁਰੂ ਦੀ ਸਿੱਖਿਆ ਜਾਗਦੀ ਹੈ। ਜਦ ਗੁਰੂ ਦੀ ਸਿੱਖਿਆ ਨਾਲ ਜਾਗਦਾ, ਸਤਿਗੁਰ ਦੀ ਸਿੱਖਿਆ ਨਾਲ, ਗੁਰਬਾਣੀ ਦੀ ਸਿੱਖਿਆ ਨਾਲ ਜਾਗਦਾ, ਉਹਨੂੰ ਪਤਾ, ਉਹ ਸਮਝ ਜਾਂਦਾ ਵੀ ਜੰਮਣ ਮਰਨ ਤਾਂ ਹੁੰਦਾ ਹੀ ਨਹੀਂ, ਇਹ ਤਾਂ ਐਵੇਂ ਬਣਾਇਆ ਹੋਇਆ ਪੰਡਤ ਦਾ, ਇਹ ਸਨਾਤਨੀਆਂ ਦਾ ਬਣਾਇਆ ਹੋਇਆ ਜੰਮਣ ਮਰਨ। ਜਿਹੜੇ ਸਨਾਤਨੀ ਨੇ ਉਹ ਜੰਮਣ ਮਰਨ ਨੂੰ ਮੰਨਦੇ ਨੇ। ਸਨਾਤਨੀ ਤਾਂ 84 lakh joon ਵੀ ਮੰਨਦੇ ਨੇ। ਜਿਹੜੇ ਸਨਾਤਨੀ 84 lakh joon ਮੰਨਦੇ ਨੇ, ਜਿਹੜੇ ਜੰਮਣ ਮਰਨ ਨੂੰ ਮੰਨਦੇ ਨਹੀਂ, ਉਹਨਾਂ ਦਾ ਸਨਾਤਨੀਆਂ ਨਾਲ ਪਤਾ ਨਹੀਂ ਕਿਹੜੀ ਗੱਲ ਦਾ ਰਿਸ਼ਤਾ, ਮੈਨੂੰ ਤਾਂ ਸਮਝ ਨਹੀਂ ਆਈ। ਉਹਨਾਂ ਨਾਲ ਸਾਡੀ ਵਿਚਾਰਧਾਰਾ ਨਹੀਂ ਰਲਦੀ। ਫਰਜ਼ ਕੀਤਾ, ਹਾਲਾਂਕਿ ਗੁਰਮਤਿ ਜੰਮਣ ਮਰਨ ਨੂੰ ਮੰਨਦੀ ਹੈ ਸਨਾਤਨੀ ਵਾਲੇ ਨੂੰ, ਪਰ ਜਿਹੜਾ ਲੇਕਿਨ ਸਨਾਤਨੀ ਮਤ ਦਾ ਬਹੁਤ ਕੁਝ ਨਹੀਂ ਮੰਨਦੀ। ਬਹੁਤ ਕੁਝ ਮੰਨਦੀ ਹੈ, ਬਹੁਤ ਕੁਝ ਨਹੀਂ ਮੰਨਦੀ। ਜੋ ਸਨਾਤਨੀ ਮਤ ਦੀ ਗੱਲ ਜਾਇਜ਼ ਹੈ ਉਹ ਮੰਨ ਲਈ, ਜੋ ਨਹੀਂ ਜਾਇਜ਼ ਉਹ ਨਹੀਂ ਮੰਨੀ। ਬਹੁਤ ਕੁਝ ਮੰਨ ਲਿਆ, ਪਰ ਉਹਦਾ ਜਾਇਜ਼ ਗੱਲਾਂ ਵੀ ਨਹੀਂ ਮੰਨਦੇ ਸਨਾਤਨੀ ਮਤ ਦੀਆਂ। ਵਕਾਲਤ ਸਨਾਤਨੀ ਮਤ ਦੀ ਕਰ ਰਹੇ ਨੇ। ਉਹ ਤਾਂ ਜੰਮਣ ਮਰਨ ਮੰਨਦੀ ਹੈ ਸਨਾਤਨੀ ਮਤ, 84 lakh joon ਨੂੰ ਮੰਨਦੀ ਹੈ, ਗੁਰਮਤਿ ਵੀ ਮੰਨਦੀ ਹੈ। ਤੇ ਜਿਹੜੇ ਨਹੀਂ ਮੰਨਦੇ ਸਨਾਤਨੀ ਮਤ ਨੂੰ, ਜੰਮਣ ਮਰਨ ਨੂੰ, 84 lakh joon ਨੂੰ, ਉਹਦਾ ਵਕੀਲ ਕਿਵੇਂ ਬਣ ਸਕਦਾ ਬਈ? ਇਹਦਾ ਮਤਲਬ ਜੰਮਣ ਮਰਨ ਮੰਨਣਾ ਪਊ ਪਹਿਲਾਂ, ਪਹਿਲਾਂ 84 lakh joon ਮੰਨਣੀ ਪਊਗੀ। ਪਰ ਬੁੱਧੀ ਕਿੱਥੇ ਹੈ? ਐ ਨਹੀਂ ਪਤਾ ਵੀ ਮੈਨੂੰ ਕਿਹੜੇ ਕੰਨ, ਮੇਰਾ ਕੰਨ ਕਿਵੇਂ ਫੜਿਆ ਜਾਣਾ, ਇਹ ਨਹੀਂ ਪਤਾ ਹੈਗਾ। ਪਹਿਲਾਂ ਉਹ ਮੰਨਣੀ ਪਊ, ਫਿਰ ਗਾਹਾਂ ਗੱਲ ਕਰਾਂਗੇ।
ਕਿਹਨੇ ਪਾਏ ਨੇ ਅਰਥ ਸਨਾਤਨ ਦੇ? ਮਿਸ਼ਨਰੀਆਂ ਨੇ?
ਪਤਾ ਨਹੀਂ ਕਿਹਨੇ ਪਾਏ ਨੇ ਇੰਟਰਨੈਟ ਤੇ।
ਨੈੱਟ ਤੇ ਪਾਏ ਨੇ? ਅੱਛਾ।
ਉਹ ਜਦ ਆਪਾਂ ਨੇ ਕਿਹਾ 5 ਸਾਲ 6 ਸਾਲ ਪਹਿਲਾਂ, ਉਹਨਾਂ ਨੇ ਹੁਣ ਪਾਤੇ ਵੀ ਸਨਾਤਨ ਅਰਥ ਦੇ ਜਿਹੜਾ ਹੈ ਇਹ ਓਰੀਜਨਲ ਮਤ ਹੈ। ਓਰੀਜਨਲ ਲਫ਼ਜ਼ ਪਾਤਾ ਅੰਗਰੇਜ਼ੀ ਦਾ, ਮਹਾਨ ਕੋਈ ਤਾਂ ਹੈ ਨਹੀਂ ਹੈ। ਓਰੀਜਨਲ ਹੈ ਤਾਂ ਸਾਬਤ ਕਰੋ ਓਰੀਜਨਲ ਹੈ। ਚਲੋ ਓਰੀਜਨਲ ਹੈ, ਸਾਬਤ ਕਰੋ। ਮੈਂ ਜੇ ਆਪਣੀ ਚੀਜ਼ ਨੂੰ ਕਹਿੰਦਾ ਓਰੀਜਨਲ ਹੈ, ਸਾਬਤ ਕਰਦੇ, ਸਾਬਤ ਕਿਆ ਕਰਨੀ ਪਊ। ਹਾਂਜੀ,
ਹਰੀ ਹਰਨਾਕਸ਼ ਹਰੇ ਪ੍ਰਾਨ।
ਦੇਖੋ ਇੱਕ ਓਰੀਜਨਲ ਜਿਹੜੀ ਚੀਜ਼ ਹੁੰਦੀ ਆ ਉਹ ਇੱਕ ਨਹੀਂ ਹੁੰਦੀ। ਓਰੀਜਨਲ ਸ਼ਬਦ ਵੀ ਪੂਰਾ ਨਹੀਂ ਕਰ ਰਿਹਾ ਸੱਚ ਨੂੰ। ਓਰੀਜਨਲ ਸ਼ਬਦ ਉਹ ਓਰੀਜਨਲ ਇਹ ਹੈ, ਪਹਿਲਾਂ ਜਿਹੜੀ ਚੀਜ਼ ਆਈ ਸੀ ਸਾਡੇ ਕੋਲ ਬਿਲਕੁਲ ਉਹਦੇ ਨਾਲ ਦੀ ਹੈ ਇਹ, ਤੇ ਦੂਈ ਹੋ ਗਈ ਉਹ ਤਾਂ ਫਿਰ ਇੱਕ ਤਾਂ ਰਿਹਾ ਹੀ ਨਾ। ਫੇਰ ਉਹ ਪੁਰਜਾ ਕੱਢਦਾ, ਫੇਰ ਦੂਆ ਉਹਦੇ ਨਾਲ ਦਾ ਹੀ ਲਿਆਂਦਾ, ਓਰੀਜਨਲ ਹੋ ਗਿਆ, ਉਹ ਤਾਂ ਫਿਰ ਦੂਆ ਹੋ ਗਿਆ। ਓਰੀਜਨਲ ਦਾ ਸ਼ਬਦ ਦਾ ਅਰਥ ਹੈ second, not first. Ditto copy first ਦੀ, ਪਹਿਲੇ ਦੀ ਡਿੱਟੋ ਕਾਪੀ ਉਸੇ ਕੰਪਨੀ ਦਾ, ਉਹ ਚਾਹੇ ਆਹ ਪਾ ਦਿੰਦੇ ਪੁਰਜਾ, ਚਾਹੇ ਉਹ ਪਾ ਦਿੰਦੇ, ਇੱਕੋ ਹੀ ਗੱਲ ਹੈ। ਫਿਰ ਦੋ ਤਾਂ ਹੋ ਗਏ ਨਾ, 10 ਵੀ ਹੋ ਗਏ, 1000 ਵੀ ਹੋ ਗਏ, ਲੱਖ ਵੀ ਹੋ ਗਿਆ। ਤਾਂ ਇੱਕ ਗੱਡੀ ਬਣਾਈ ਹੈ, ਕਰੋੜ ਗੱਡੀ ਬਣਾਤੀ, ਉਹ 'ਚ ਕਿੰਨੇ ਪਿਸਟਨ ਨੇ?
ਸਾਰੇ ਓਰੀਜਨਲ ਨੇ।
ਸਾਰੇ ਓਰੀਜਨਲ ਨੇ। ਉਹਨੂੰ ਪਤਾ ਨਹੀਂ ਓਰੀਜਨਲ ਸ਼ਬਦ ਦਾ ਕੀ ਬਣੂਗਾ ਹਾਂ ਜਾ ਕੇ। ਓਰੀਜਨਲ ਸ਼ਬਦ ਦਾ ਉਹ ਉਧੇੜ ਕੇ ਕੀ ਬਣਾ ਦੇਣਾ ਅਗਲਿਆਂ ਨੇ, ਉਹ ਨਹੀਂ ਉਹਨਾਂ ਨੂੰ ਪਤਾ ਹੈਗਾ। ਬੁੱਧੀ ਕਿੱਥੇ ਹੈ? ਬੁੱਧੀ ਨਹੀਂ ਪਤਾ। ਓਰੀਜਨਲ ਸ਼ਬਦ ਘੜ ਕੇ ਰੱਖਦਾ, ਲੇਕਿਨ ਇਹ ਤਾਂ ਫਿਰ ਸੱਚ ਤਾਂ ਫਿਰ ਇਹ ਹੀ ਨਾ,
ਕੁਆਲਿਟੀ ਦੇਖ ਲਈ, ਕੁਆਂਟੀਟੀ ਨਹੀਂ ਦੇਖੀ।
ਕੁਆਲਿਟੀ ਵੀ ਨਹੀਂ ਹੈ ਉਹ। ਹਾਂ,
ਹਰੀ ਹਰਨਾਕਸ਼ ਹਰੇ ਪ੍ਰਾਨ। ਹਰੀ ਹਰੇ ਪ੍ਰਾਨ
ਹਰੇ ਹਰਨਾਕਸ਼ ਹਰੇ ਪ੍ਰਾਣ। ਹਰ ਨੇ ਜਿਹੜਾ ਹਰ ਹੈ, ਹਰਨਾਕਸ਼ ਤੇ ਪ੍ਰਾਣ ਹਰੇ। ਹਰਨਾਕਸ਼ ਕੌਣ ਹੈ? ਹਿਰਣਾ ਅਲੱਗ ਹੈ, ਕਸ ਅਲੱਗ ਹੈ, ਦੋ ਸ਼ਬਦ ਨੇ।
ਹਿਰਨਾਕਸ਼।
ਹਿਰਣਾ, ਕਬੀਰ ਹਿਰਣਾ ਦੂਬਰਾ, ਇੱਥੇ ਹਿਰਣਾ ਲਫ਼ਜ਼ ਹੈ, ਕਸ ਨਹੀਂ ਆਇਆ ਹੋਇਆ। ਜਿਹੜਾ ਹਿਰਣਾ ਦੂਬਰਾ ਉਹ ਹਿਰਣਾ ਕਸ ਹੈ। ਇੱਕ ਹੁੰਦਾ ਰਸ, ਇੱਕ ਹੁੰਦਾ ਕਸ। ਜਿਹੜੇ ਮਾਇਆ ਦੇ ਰਸ ਨੇ ਉਹਨੂੰ ਕਸ ਕਹਿੰਦੇ ਨੇ। ਜਿਹੜਾ Naam da ras ਹੈ ਉਹ ਰਸ ਹੈ, ਜਿਹੜਾ ਮਾਇਆ ਦਾ ਰਸ ਹੈ ਉਹ ਕਸ ਹੈ।
ਜਿਹੜਾ ਕਸ ਹੈ ਉਹ ਪੁਰਾਣਾ ਹੋ ਜਾਂਦਾ ਹੈ, ਜਿਹੜਾ Naam da ras ਉਹ ਪੁਰਾਣਾ ਹੁੰਦਾ ਨਹੀਂ, ਉਹਦਾ ਸਮੇਂ ਦਾ ਅਸਰ ਨਹੀਂ ਜਿਉਂਦਾ ਤਿਉਂ ਹੈ। ਮਾਇਆ ਦਾ ਕੋਈ ਵੀ ਰਸਾ ਪਾ ਕੇ ਰੱਖ ਦੋ, ਉਹਦੀ ਖਟਿਆਈ ਪੈਦਾ ਹੋ ਜਾਣੀ, ਉਹ ਬੇਹਾ ਹੋ ਜਾਣਾ ਰਸਾ ਪਿਆ ਪਿਆ। ਪਾਣੀ ਵੀ ਬਾਹਰ ਬੇਹਾ ਹੋ ਜਾਂਦਾ 4 ਦਿਨ ਬਾਅਦ, ਉਹ ਘੰਟੇ ਨਾਲ ਦੀ ਨਾਲ ਹਵਾ ਲੱਗਦੀ ਹੈ, ਜਿਹਨੂੰ ਹਵਾ ਲੱਗੀ ਬੇਹਾ ਹੋ ਗਿਆ, ਬਾਸੀ ਹੋ ਗਿਆ। ਰੋਟੀ ਬਾਸੀ ਹੁੰਦੀ ਹੈ, ਹਰ ਚੀਜ਼ ਪੁਰਾਣੀ ਹੁੰਦੀ ਹੈ ਮਾਇਆ ਦੀ। ਜੋ ਪੁਰਾਣਾ ਹੁੰਦਾ ਉਹ ਕਸ ਹੈ, ਜਿਹਦੇ ਵਿੱਚ ਸਮੇਂ ਦਾ ਅਸਰ। ਜਿਵੇਂ ਉਹ ਇੱਕ ਇਰਾਨ ਦੀ ਉਹ ਰਾਣੀ ਹੈ, ਉਹਨੇ ਅੰਗੂਰਾਂ ਦਾ ਪਾਣੀ ਕੱਢਿਆ ਤੇ ਬੋਤਲ 'ਚ ਪਾ ਕੇ ਰੱਖਤਾ, 2-4 ਦਿਨ ਪਿਆ ਰਿਹਾ, ਨਾ ਪੀਤਾ। ਇੱਕ ਦਿਨ ਉਹਨੇ ਉਹ ਪਾਣੀ ਪੀ ਲਿਆ, ਉਹ ਤਾਜ਼ਾ ਹੋਣਾ ਨਹੀਂ ਅੰਗੂਰਾਂ ਦਾ, ਉਹਨੂੰ ਕੋਈ ਪਤਾ ਨਹੀਂ ਸੀ, ਉਹਨੂੰ ਉਹਦਾ ਨਸ਼ਾ ਹੋ ਗਿਆ। ਫਿਰ ਪਤਾ ਲੱਗਿਆ ਵੀ ਇਹ ਪੁਰਾਣਾ ਹੋ ਗਿਆ, ਜੇ ਨਸ਼ਾ ਪੈਦਾ ਹੋ ਜਾਂਦਾ। ਉਦੋਂ ਪਹਿਲਾਂ ਕੀ ਸੀ? ਜਦ ਤਾਜ਼ਾ ਕੱਢਿਆ ਸੀ, ਤਾਜ਼ਾ ਸੀ ਅੰਮ੍ਰਿਤ, ਤੇ ਜਦੋਂ ਪੁਰਾਣਾ ਹੋ ਗਿਆ ਫਿਰ ਕੀ ਬਣ ਗਈ? ਫਿਰ ਬਣ ਗਈ ਅਲਕੋਹਲ ਪੈਦਾ ਹੋ ਗਈ ਉਹ 'ਚ। ਅਸਰ ਕਾਹਦਾ ਹੋਇਆ? ਸਮੇਂ ਦਾ। ਸਮੇਂ ਨੇ ਤੇ ਵਿੱਚ
ਰਸ ਦਾ ਕਸ ਬਣਾਤਾ,
ਰਸ ਦਾ ਕਸ ਬਣਾਤਾ ਨਾ, ਉਹਦੇ ਵਿੱਚ ਹੋ ਗਿਆ ਨਸ਼ਾ, ਉਹ ਹੋ ਗਈ ਵਿਖਿਆ। ਪਹਿਲਾਂ ਸੀ ਅੰਮ੍ਰਿਤ ਤੇ ਵਿਖਿਆ ਅੰਮ੍ਰਿਤ, ਫਿਰ ਇੱਕੋ ਹੀ ਹੋਏ, ਦੋ ਕਿਵੇਂ ਹੋ ਗਏ? ਹੋਰ ਤਾਂ ਕੁਝ ਪਾਇਆ ਹੀ ਨਹੀਂ,
ਦੇਖਿਆ ਤਾਂ ਦੇਖ।
ਦੋ ਕਿਵੇਂ ਹੋ ਗਏ? ਤਾਂ ਇੱਕੋ ਹੀ ਹੈ, ਉਹੀ ਅੰਮ੍ਰਿਤ ਸੀ, ਉਹੀ ਵਿਖਿਆ ਹੋ ਗਈ, ਇਹ ਕਿਵੇਂ ਹੋ ਗਿਆ? ਉਹੀ ਦੁੱਧ ਹੈ, ਦੁੱਧ ਹੋ ਗਿਆ ਖਰਾਬ, ਫਟ ਗਿਆ, ਪੀ ਲਓ ਜ਼ਹਿਰ। ਪਹਿਲਾਂ ਅੰਮ੍ਰਿਤ ਹੈ, ਵਿਖਿਆ ਅੰਮ੍ਰਿਤ, ਇੱਕੋ ਹੀ ਹੋ ਗਏ, ਦੋ ਕਿਵੇਂ ਹੋ ਗਏ? ਇਹ ਕਸ ਸ਼ਬਦ ਹੈ, ਕਸ ਵਿਖਿਆ ਨੂੰ ਕਹਿੰਦੇ ਨੇ। ਵਿਖਿਆ ਦੇ ਰਸ ਸਾਰੇ ਕਸ ਨੇ। ਕਸ ਵਿਗੜ ਜਾਂਦਾ ਹੁੰਦਾ, ਜੋ ਰਸ ਵਿਗੜ ਜਾ ਉਹਨੂੰ ਕਸ ਕਹਿੰਦੇ ਨੇ। ਜਿਹ 'ਚ ਵਿਕਾਰ ਪੈਦਾ ਹੋ ਜਾਣ ਉਹ ਕਸ ਹੁੰਦਾ। ਜਿਹੜਾ ਹਿਰਨਾ ਮਨ ਹੈ, ਜਿਹੜਾ ਮਾਇਆ ਦੇ ਰਸਾਂ ਨਾਲ ਉਲਝਿਆ ਹੋਇਆ hirnaksh ਹੈ। ਆਹ ਇਹ ਗੱਲ।
ਸਰੀਰ ਵਿੱਚ ਰਿਹਾ ਜੀਵ, ਹਰੀ ਨੇ ਸਾਰੀ ਉਮਰ ਸਮਝਾਇਆ ਵੀ ਆਹ ਕੰਮ ਨਾ ਕਰ, ਆਹ ਨਾ ਕਰ, ਆਹ ਨਾ ਕਰ, ਜਾਂ ਨਾ ਹਟਿਆ ਨਾ, ਕਸਾਂ ਦੇ ਵਿੱਚ ਰਿਹਾ, ਰਸ ਵੱਲ ਨਾ ਆਇਆ। ਹਰੀ ਦੀ ਗੱਲ ਰਸ ਹੈ। ਜੋ ਹਰ ਕੀ ਸ਼ਬਦ ਹੈ ਨਾ, ਜੋ ਰਾਮ ਬੋਲਦਾ, ਜੋ ਅੰਤਰਾਤਮਾ ਦੀ ਆਵਾਜ਼ ਹੈ, ਉਹ ਰਸ ਹੈ, ਉਹ ਵਿਗੜਨ ਵਾਲਾ ਨਹੀਂ ਹੈ, ਉਹ ਜ਼ਹਿਰ ਨਹੀਂ ਹੈ, ਉਹ ਅੰਮ੍ਰਿਤ ਹੈ। ਤਾਂ ਹੀ ਤਾਂ ਕਿ ਅੰਮ੍ਰਿਤ ਛਾੜ ਬਿਖੇ ਬਿਖ ਖਾਈ। ਇਹ ਬਿਖ ਖਾਂਦਾ ਅੰਮ੍ਰਿਤ ਛੱਡ ਕੇ। ਜਿਹਦਾ ਅੰਮ੍ਰਿਤ ਛੱਡਿਆ ਹੈ, ਬਿਖ ਖਾਂਦਾ ਰਿਹਾ ਸਾਰੀ ਉਮਰ, ਉਹਦੇ ਪ੍ਰਾਣ ਹਰੇ ਨੇ।
ਹਰੀ hirnaksh ਹਰੇ ਪ੍ਰਾਨ।
ਜਿਹੜਾ hirnaksh ਵਾਲੀ ਬੁੱਧ ਨਹੀਂ ਛੱਡੀ, ਕਸ ਨਹੀਂ ਛੱਡੇ ਸਾਰੀ ਉਮਰ ਮਾਇਆ ਦੇ,
ਉਹ ਸਾਰੇ hirnaksh।
ਉਹ ਸਾਰੇ hirnaksh ਨੇ। ਉਹਦੇ ਹਰੀ ਨੇ ਪ੍ਰਾਣ ਹਰ ਦੇਣੇ ਨੇ, ਸਾਹ ਲੈਣਾ ਬੰਦ ਕਰ ਦੇਣਾ, ਛੁੱਟੀ, ਜੀਵਨ ਐਵੇਂ ਚਲਾ ਜਾਣਾ, ਪਛਤਾਈ ਜਾ। ਹਰੀ ਉਹ ਸਾਹ ਲੈਂਦਾ, ਉਹੀ ਹਰਦਾ ਪ੍ਰਾਣ। ਹਰੀ ਦੀ ਵਜ੍ਹਾ ਨਾਲੇ ਪ੍ਰਾਣ ਨੇ ਹਰੇ। ਹਰੇ hirnaksh ਹਰੇ ਪ੍ਰਾਣ। ਜਦ hirnaksh ਨਾ ਹਟਿਆ ਤਾਂ ਉਹਦੇ ਪ੍ਰਾਣ ਹਰ ਲਏ, ਸਾਹ ਲੈਣਾ ਬੰਦ ਕਰਤਾ, ਸੁਰਤ ਮਾਰੀ ਗਈ। ਸੁਰਤ ਸੀ ਨਾ ਮਰ ਗਈ, ਸੁਰਤ ਕਸਾਂ 'ਚ ਵੜੀ ਹੋਈ ਸੀ, ਰਸ ਵਿੱਚ ਖਿੱਚਦਾ ਸੀ, ਸੁਰਤ ਰਸ 'ਚ ਨਹੀਂ ਆਈ, ਕਸਾਂ 'ਚ ਵੜੀ ਰਹੀ। ਹਰ hirnaksh ਹਰੇ ਪ੍ਰਾਣ, ਉਹਨੇ ਦੁਖੀ ਹੋ ਕੇ ਇਹਦੇ ਪ੍ਰਾਣੇ ਹਰਤੇ। ਆਪੇ ਪੈਦਾ ਕੀਤਾ ਤਾਂ ਆਪੇ ਮਾਰਤਾ ਇਹਨੂੰ। ਛੱਡੋ, ਇਹਨਾਂ ਨਹੀਂ ਹੁਣ ਸੁਧਰਨਾ, ਇਹਨੇ ਨਲਾਇਕ ਨੇ ਨਹੀਂ ਸੁਧਰਨਾ। ਇਹ ਸ਼ੈਤਾਨ ਦਾ ਚੇਲਾ ਹੋ ਗਿਆ, ਇਨਸਾਨ ਦੀ ਗੱਲ ਨਹੀਂ ਸੁਣਦਾ। ਸ਼ੈਤਾਨ ਬੈਠੇ ਨੇ ਬਾਹਰ, ਸ਼ੈਤਾਨ ਦੇ ਅਵਤਾਰ ਨੇ। ਜਿਹੜਾ ਹਰ ਤੋਂ ਉਲਟ ਗੱਲ ਕਰਦਾ ਸ਼ੈਤਾਨ ਉਹ। ਜਿਹੜੇ ਸ਼ੈਤਾਨ ਦੇ ਅਵਤਾਰ ਨੇ, ਉਹਨਾਂ ਦੀਆਂ ਮੱਤਾਂ ਨੇ ਇੱਥੇ ਬਣੀਆਂ ਹੋਈਆਂ। ਸ਼ੈਤਾਨ ਦੀ ਗੱਲ ਜ਼ਿਆਦਾ, ਇਸਲਾਮ ਬਹੁਤ ਗੱਲ ਕਰਦਾ ਸ਼ੈਤਾਨ ਦੀ। ਤੇ ਹਰ ਨੇ ਫਿਰ ਉਹਦੇ ਪ੍ਰਾਣੇ ਹਰਤੇ। ਹਰੇ hirnaksh ਹਰੇ ਪ੍ਰਾਣ।
ਪ੍ਰਾਨ।
ਹਾਂ,
ajemal ਕੀਓ ਬੈਕੁੰਠੈ ਥਾਨ।
ਜੇ ajemal ਸੀ ਜਿਹੜਾ, ajemal ਸੀ ਜਿਹੜਾ, ਚਿੱਤ ਸੀ ਜਿਹੜਾ, ਚਿੱਤ ajemal, ਚਿੱਤ ਨਹੀਂ ਜਿੱਤ ਹੁੰਦਾ ਕਦੇ ਵੀ, ਆਖਰ ਹਾਰ ਮੰਨਣੀ ਮੰਨਣੀ ਹੈ। ਚਿੱਤ ਨੂੰ, ਚਿੱਤ ਤਾਂ ਕਦੇ ਹਾਰਦਾ ਹੀ ਨਹੀਂ। ajemal ਕੀਓ
ਬੈਕੁੰਠੈ ਥਾਨ।
ਬੈਕੁੰਠੇ ਥਾਨ। ajemal ਨੇ ਆਪਣਾ ਬੈਕੁੰਠ 'ਚ ਥਾਨ ਰੱਖਿਆ। ajemal ਗਿਆ ਹੀ ਨਹੀਂ ਮਾਇਆ 'ਚ, ਉਹਨੇ ਨਹੀਂ ਬੈਕੁੰਠ ਛੱਡਿਆ। ਉਹ ਫੇਰ ਹਰ ਆਪਣੇ ਬੈਕੁੰਠ ਵਿੱਚ ਚਲਾ ਗਿਆ। ਹਰ ਤਾਂ ਜਾਣਾ ਹੀ ਸੀ ਬੈਕੁੰਠ ਵਿੱਚ, ਹਰ ਤਾਂ ਅਜੈਮਲ ਦੇ ਪ੍ਰਾਣ ਹਰ ਕੇ ਨਾ, hirnaksh ਦੇ ਪ੍ਰਾਣ ਹਰ ਕੇ ਅਜੈਮਲ ਸੀ ਜਿਹੜਾ, ਕਿਉਂਕਿ hirnaksh ਅਜੈਮਲ ਦੀ ਉਹ ਚੱਲਦੀ ਸੀ ਇੱਥੇ ਲੜਾਈ, ਚਿੱਤਰ ਮਨ ਦੀ ਉਹ ਚੱਲਦੀ ਸੀ। ਜਿਹਦੇ ਪ੍ਰਾਣ ਹਰੇ ਗਏ ਉਹ hirnaksh ਸੀ, ਜਿਹਨੇ ਹਰੇ ਉਹ ਅਜੈਮਲ ਹੋ ਗਿਆ। ਇੱਕ ਹਾਰਿਆ ਇੱਕ ਜਿੱਤਿਆ। ਲੜਾਈ ਹੋ ਰਹੀ ਹੈ, ਜੰਗ ਹੋ ਰਹੀ ਹੈ, ਇੱਕ ਤਾਂ ਮਾਰਿਆ ਗਿਆ ਉਹਦੇ ਪ੍ਰਾਣ ਹਰਤੇ, ਜਿਹਨੇ ਮਾਰਿਆ ਉਹ ਕੌਣ ਹੈ? ਉਹ ਅਜੈਮਲ ਹੈ। ਜਿੱਤਿਆ ਤਾਂ ਉਹੀ ਹੈ, ਹਾਰਿਆ ਤਾਂ ਹੈ ਨਹੀਂ ਉਹ। ਹਰ ਖਾਤਰ ਅਜੈਮਲ ਆਇਆ ਲਫ਼ਜ਼।
ਕੀਓ ਬੈਕੁੰਠੈ ਥਾਨ।
ਉਹ ਬੈਕੁੰਠ ਚਲਿਆ ਗਿਆ ਥਾਨ। ਇਹ ਬੈਕੁੰਠ ਹੈ ਬਸ, ਹੋਰ ਬੈਕੁੰਠ ਕੋਈ ਨਹੀਂ ਹੈ। ਉਹ ਬੈਕੁੰਠ ਨਹੀਂ ਜਿਹੜੀ ਉਹ ਕਹਿੰਦੇ ਨੇ।
ਇਹ ਕਿਹੜਾ ਬੈਕੁੰਠ ਹੈ ਥਾਨ ਕੀਤਾ?
ਸਰੀਰ ਛੱਡਦਾ ਬੈਕੁੰਠ ਹੈ, ਦੇਵਲੋਕ ਬੈਕੁੰਠ ਹੈ,
ਪ੍ਰਾਣ ਹਰੇ ਹੋਏ ਨਾ।
ਹਾਰਿਆ ਉਹ ਅਖੰਡ ਮੰਡਲ ਹੈ, ਉਹ ਬੈਕੁੰਠ ਹੈ, ਉਹੀ ਬੈਕੁੰਠ ਹੈ, ਹੋਰ ਕਿੱਥੇ?
ਅਖੰਡ ਮੰਡਲ ਆ ਜਿਹੜਾ, ਆਕਾਸ਼ ਗਗਨ।
ਉਹ ਤਾਂ ਫੇਰ ਆ ਜਾਣਾ ਜਨਮ ਲੈਣ। ਹੋਰ ਉਹ ਬੈਕੁੰਠ ਨਹੀਂ ਉਹਦਾ ਨਾਮ। ਉਹ ਜਿਹੜੀ ਬੈਕੁੰਠ ਕਹਿੰਦੇ ਨੇ ਉਹ ਨਹੀਂ ਹੈਗੀ ਉਹਨਾਂ ਵਾਲੀ। ਹਾਂ, ਉਹਨਾਂ ਨੇ ਜਿਹੜਾ ਨਕਸ਼ਾ ਦੱਸਿਆ ਬੈਕੁੰਠ ਦਾ, ਉਹ ਬੈਕੁੰਠ ਰੱਦ ਕੀਤੀ ਹੋਈ ਹੈ। ਹਾਂ।